ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਅਸੀਂ ਰੋਜ਼ਾਨਾ ਅਸਫਲ ਕਰਦੇ ਆ ਰਹੇ ਹਾਂ ਇਸ ਲੜੀ ਦੇ ਵਿੱਚ ਅੱਜ ਇੱਕ ਡਰੋਨ ਮੂਵਮੈਂਟ ਧਰਮਾ ਏਰੀਆ ਦੇ ਵਿੱਚ ਹੋਈ ਸੀ ਚਾਨੀ ਮਿੰਟਾਂ ਦੇ ਵਿੱਚ ਜਿਹੜੀ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਡੀਜੀਆਈ ਮੈਟ੍ਰਿਕਸ ਡਰੋਨ ਤੇ ਨਾਲ 500 ਗ੍ਰਾਮ ਜਿਹੜੀ ਹੈਰੋਨ ਆਸੀ ਰਿਕਵਰ ਕਰ ਲਈ ਹੈ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ 50 ਕਿਲੋ ਤੇ 700 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਡਰੋਨ ਐਕਟੀਵਿਟੀ ਲਈ ਬਾਰਡਰ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਹੋਈ ਆ ਇਸ ਤੋਂ ਇਲਾਵਾ ਜਿਹੜੇ 34 ਦੇ ਕਰੀਬ ਵਿਅਕਤੀ ਨੇ ਜਿਹੜੇ ਇਸ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਤੇ ਕਾਫੀ ਜਿਹੜੀ ਆ ਡਰੱਗ ਮੰਨੀ ਆ ਇਹਦੇ ਵਿੱਚ ਬਰਾਮਦ ਹੋਈ ਆ ਮੈਂ ਨਾਲ ਦੇ ਨਾਲ ਦੱਸਣਾ ਚਾਹਾਂਗਾ ਇਹਦੇ ਵਿੱਚ ਦੋ ਗਲੌਕ ਪਿਸਟਲ ਜਿਹੜੇ ਖਾਲੜਾ ਤੌਰ 'ਕ ਪਰ ਹੋਏ ਸੀ ਇੱਕ ਗਲੌਕ ਪਿਸਟਲ ਜਿਹੜਾ ਕੀਮ ਕਰਨ ਏਰੀਆ ਦੇ ਵਿੱਚੋਂ ਰਿਕਵਰ ਹੋਇਆ ਸੀ ਤੇ ਇੱਕ ਪਿਸਟਲ ਜਿਹੜਾ 30 ਦਾ ਉਹ ਵੀ ਜਿਹੜਾ ਡਰੋਨ ਐਕਟੀਵਿਟੀ ਰਹੀ ਜਿਹੜੇ ਸਮਗਲਰ ਮੰਗਾਉਂਦੇ ਨੇ ਉਹ ਰਿਕਵਰ ਹੋਇਆ ਸੀ ਜਿੱਥੇ ਮੈਂ ਜਿਹੜੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਦਿੰਦਾ ਹਾਂ ਉੱਥੇ ਮੈਂ ਅਵੈਧ ਧੰਦਾ ਕਰਨ ਵਾਲੇ ਸਮਗਲਰਾਂ ਭਾਵੇਂ ਉਹ ਪਾਕਿਸਤਾਨ 'ਚ ਬੈਠੇ ਨੇ ਭਾਵੇਂ ਇੰਡੀਆ 'ਚ ਬੈਠੇ ਉਹਨਾਂ ਨੂੰ ਤਾੜਨਾ ਕਰਦਾ ਕਿ ਅਸੀਂ ਉਹਨਾਂ ਦੇ ਜਿਹੜੇ ਗੈਰ ਕਾਨੂੰਨੀ ਇਰਾਦੇ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ ਬੀਐਸਐਫ ਤੇ ਪੰਜਾਬ ਪੁਲਿਸ ਭਾਵੇਂ ਧੁੰਦਾ ਪੈਂਦੀਆਂ ਨੇ ਭਾਵੇਂ ਕੋਈ ਹਾਲਾਤ ਨੇ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤੇ ਸਮਗਨਾਂ ਵਾਲੀਆਂ ਗਤੀਵਿਧੀਆਂ ਨੂੰ ਅਸੀਂ ਕੰਟਰੋਲ ਕਰਕੇ ਹੀ ਛੱਡਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਅਸੀਂ ਰੋਜ਼ਾਨਾ ਅਸਫਲ ਕਰਦੇ ਆ ਰਹੇ ਹਾਂ ਇਸ ਲੜੀ ਦੇ ਵਿੱਚ ਅੱਜ ਇੱਕ ਡਰੋਨ ਮੂਵਮੈਂਟ ਧਰਮਾ ਏਰੀਆ ਦੇ ਵਿੱਚ ਹੋਈ ਸੀ ਚਾਨੀ ਮਿੰਟਾਂ ਦੇ ਵਿੱਚ ਜਿਹੜੀ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਡੀਜੀਆਈ ਮੈਟ੍ਰਿਕਸ ਡਰੋਨ ਤੇ ਨਾਲ 500 ਗ੍ਰਾਮ ਜਿਹੜੀ ਹੈਰੋਇਨ ਆਸੀ ਰਿਕਵਰ ਕਰ ਲਈਆ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ 50 ਕਿਲੋ ਤੇ 700 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਡਰੋਨ ਐਕਟੀਵਿਟੀ ਰਹੀ ਬਾਰਡਰ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਹੋਈ ਆ ਇਸ ਤੋਂ ਇਲਾਵਾ ਜਿਹੜੇ 34 ਦੇ ਕਰੀਬ ਵਿਅਕਤੀ ਨੇ ਜਿਹੜੇ ਇਸ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਕਾਫੀ ਜਿਹੜੀ ਆ ਡਰੱਗ ਮੰਨੀ ਆ ਇਹਦੇ ਵਿੱਚ ਬਰਾਮਦ ਹੋਈ ਆ ਮੈਂ ਨਾਲ ਦੇ ਨਾਲ ਦੱਸਣਾ ਚਾਹਾਂਗਾ ਇਹਦੇ ਵਿੱਚ ਦੋ ਗਲੌਕ ਪਿਸਟਲ ਜਿਹੜੇ ਖਾਲਣਾ ਤੌਰ 'ਤੇ ਰਿਕਵਰ ਹੋਏ ਸੀ ਇੱਕ ਗਲੌਕ ਪਿਸਟਲ ਜਿਹੜਾ ਕੀਮਕਰ ਨੇਰੀਆ ਦੇ ਵਿੱਚੋਂ ਰਿਕਵਰ ਹੋਇਆ ਸੀ ਤੇ ਇੱਕ ਪਿਸਟਲ ਜਿਹੜਾ 30 ਦਾ ਉਹ ਵੀ ਜਿਹੜਾ ਡਰੋਨ ਐਕਟੀਵਿਟੀ ਰਹੀ ਜਿਹੜੇ ਸਮਗਲਰ ਮੰਗਾਉਂਦੇ ਨੇ ਉਹ ਰਿਕਵਰ ਹੋਇਆ ਸੀ ਜਿੱਥੇ ਮੈਂ ਜਿਹੜੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਦਿੰਦਾ ਹਾਂ ਉੱਥੇ ਮੈਂ ਅवैध ਧੰਦਾ ਕਰਨ ਵਾਲੇ ਸਮਗਲਾਂ ਭਾਵੇਂ ਉਹ ਪਾਕਿਸਤਾਨ 'ਚ ਬੈਠੇ ਨੇ ਭਾਵੇਂ ਇੰਡੀਆ 'ਚ ਬੈਠੇ ਉਹਨਾਂ ਨੂੰ ਧਾਰਨਾ ਕਰਦਾ ਕਿ ਅਸੀਂ ਉਹਨਾਂ ਦੇ ਜਿਹੜੇ ਗੈਰਕਾਨੂੰਨੀ ਇਰਾਦੇ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ ਬੀਐਸਐਫ ਤੇ ਪੰਜਾਬ ਪੁਲਿਸ ਭਾਵੇਂ ਧੁੰਦਾ ਪੈਂਦੀਆਂ ਨੇ ਭਾਵੇਂ ਕੋਈ ਹਾਲਾਤ ਨੇ ਹਰ ਵੇਲੇ ਮੋੜੇ ਨਾਲ ਮੋੜਾ ਲਾ ਕੇ ਖੜੀ ਆ ਤੇ ਸਮਗਨਾਂ ਵਾਲੀਆਂ ਗਤੀਵਿਧੀਆਂ ਨੂੰ ਅਸੀਂ ਕੰਟਰੋਲ ਕਰਕੇ ਹੀ ਛੱਡਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ